ਮੇਰਾ ਨਾਮ ਸਤਨਾਮ ਸਿੰਘ ਹੈ, ਪਿੰਡ ਸੰਗ ਢੇਸੀਆਂ। ਮੈਂ ਕੇਬਲ ਟੀਵੀ ਦਾ ਕੰਮ ਕਰਦਾ। ਮੈਂ ਪਿੰਡ ਟੰਡਿਆਂ ਨੂੰ ਗਿਆ। ਟੰਡਿਆਂ ਤੇ ਜੰਡ ਵਾਲੇ ਰੋਡ ਨੂੰ ਜਿਹੜੀ ਸੜਕ ਜਾਂਦੀ ਹੈ, ਉੱਤੇ ਆਪਣੀ ਕੇਬਲ ਵਾਲੀ ਤਾਰ ਚੈੱਕ ਕਰਨ ਗਿਆ ਸੀਗਾ ਅਤੇ ਜਦੋਂ ਮੈਂ ਦੇਖਿਆ ਦੂਰ ਤੱਕ ਅਤੇ ਦੋ ਬਾਈਕ 'ਤੇ ਬੰਦੇ ਆਉਂਦੇ ਸੀ। ਪਹਿਲਾਂ ਮੇਰੇ ਕੋਲੋਂ ਸਿੱਧੇ ਚਲੇ ਗਏ, ਵਾਪਸੀ ਆਉਂਦੇ ਤਾਂ ਮੇਰੇ ਕੋਲ ਖੜ੍ਹ ਕੇ ਮੇਰੀ ਇੱਕ ਪਹਿਲਾਂ ਉਹਨਾਂ ਨੇ ਐਨਕ ਉਤਾਰੀ, ਫਿਰ ਮੇਰੇ ਗਲੇ ਦੀ ਚੈਨੀ, ਫਿਰ ਮੇਰਾ ਪਰਸ, ਫਿਰ ਮੇਰਾ ਫੋਨ ਖੋਹ ਕੇ ਫਰਾਰ ਹੋ ਗਏ। ਮੇਰੇ ਦੋ ਦਾਤ ਵੀ ਮਾਰੇ। ਪਹਿਲਾਂ ਉਹਨਾਂ ਨੇ ਮੇਰੇ ਦੋ ਦਾਤ ਮਾਰੇ।
ਮੂੰਹ ਵਗੈਰਾ ਬੰਨੇ ਹੋਏ ਸੀਗੇ, ਸਰਦਾਰ ਸੀਗੇ ਜੀ?
ਨਹੀਂ ਨਹੀਂ ਜੀ, ਮੋਨੇ ਸੀਗੇ ਦੋਨੇ। ਅਸੀਂ ਮੋਨੇ ਸੀਗੇ ਉਹ ਦੋਨੇ। ਅਤੇ ਮੈਂ ਹੁਣ ਪੁਲਿਸ ਸਟੇਸ਼ਨ ਗਿਆ ਸੀ, ਉੱਥੇ ਦਰਖਾਸਤ ਦਿੱਤੀ ਹੈ ਲਿਖ ਕੇ। ਉਹ ਮੌਕੇ 'ਤੇ ਵਾਰਦਾਤ 'ਤੇ ਆਏ ਸੀਗੇ, ਚੈੱਕ ਕਰਕੇ ਗਏ ਆ ਅਤੇ ਮੈਨੂੰ ਯਕੀਨ ਦੇ ਦਵਾ ਕੇ ਗਏ ਆ ਕਿ ਅਸੀਂ ਤੁਹਾਡੀ ਐਨ ਪੂਰੀ ਤਰ੍ਹਾਂ ਕਰਾਂਗੇ ਤਫਤੀਸ਼ ਬੰਦਿਆਂ ਦੀ।
ਕਿੰਨੀ ਕੁ ਨਗਦੀ ਵਗੈਰਾ ਸੀਗੀ?
ਨਗਦੀ ਮੇਰੇ ਕੋਲ ਪਰਸ ਦੇ ਵਿੱਚ ਅੱਠ ਸੌ ਰੁਪਈਆ ਸੀਗਾ ਅਤੇ ਚੈਨੀ ਸੀਗੀ ਚਾਂਦੀ ਦੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਜਿਹੜਾ ਮੇਰੀ ਚੀਜ਼ ਗਵਾਚੀ ਆ, ਬੰਦਿਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਅਤੇ ਮੇਰਾ ਸਮਾਨ ਵਾਪਸ ਦਵਾਇਆ ਜਾਵੇ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ ਇਹ?
ਇਹ ਪੌਣੇ ਪੰਜ ਵਜੇ ਦੀ ਵਾਰਦਾਤ ਹੈ ਜੀ।
ਕੋਈ ਸੀਸੀ ਫੁਟੇਜ ਵਗੈਰਾ ਮਿਲੀ ਹੈ ਜੀ?
ਨਹੀਂ ਜੀ, ਕੋਈ ਸੀਸੀ ਫੋਟੋ ਵਗੈਰਾ ਉੱਥੇ ਹੈ ਨਹੀਂ ਸੀ, ਕੈਮਰੇ ਹੈ ਨਹੀਂ ਸੀ। ਆਏ ਸੀਗੇ ਜਨਾਬ ਪੁਲਿਸ ਸਟੇਸ਼ਨ ਤੋਂ, ਉਹ ਕਹਿੰਦੇ ਸੀਗੇ ਕਿ ਅਸੀਂ ਜੰਡ ਜਾ ਕੇ ਕੈਮਰੇ ਚੈੱਕ ਕਰਦੇ ਹਾਂ।